kaithal 'ਚ ਅੱਜ PM narendra modi rally ਨੂੰ ਸੰਬੋਧਿਤ ਕਰਨਗੇ। haryana ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਇਸ rally ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਸੁਰੱਖਿਆ ਏਜੰਸੀਆਂ ਨੇ ਪ੍ਰਬੰਧਾਂ ਨੂੰ ਲੈ ਕੇ ਪੂਰੀ ਤਾਕਤ ਲਗਾ ਦਿੱਤੀ ਹੈ। ਇੱਕੋ ਮੰਚ ਤੇ ਪੀਐਮ ਤੇ haryana ਦੇ ਸੀਐਮ bhupendra singh hooda ਨਜ਼ਰ ਆਉਣਗੇ। PM narendra modi ਦੁਪਹਿਰ 1 ਵਜੇ kaithal ਪਹੁੰਚਣਗੇ। ਪੁਲਿਸ ਲਾਈਨ ਗਰਾਊਂਡ 'ਚ ਇਹ rally ਕੀਤੀ ਜਾਵੇਗੀ। ਵਿਸ਼ਾਲ rally ਹੋਵੇਗੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦੇ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। rally ਵਿੱਚ ਸੀਐਮ ਹੁੱਡਾ, ਰਾਜਪਾਲ ਕਪਤਾਨ ਸਿੰਘ ਸੋਲੰਕੀ ਅਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਮੌਜੂਦ ਹੋਣਗੇ। kaithal ਸਿਵਾਨੀ ਰਾਜਗੜ੍ਹ ਹਾਈਵੇ 52 ਦਾ ਰੱਖਣਗੇ ਨੀਂਹ ਪੱਥਰ, ਜਿਸ ਲਈ PM Modi haryana ਵਿੱਚ ਆ ਰਹੇ ਨੇ। 4 ਲੇਨ ਕਰਨ ਤੇ 394 ਕਰੋੜ ਦਾ ਖਰਚ ਆਵੇਗਾ। ਕੁਰੂਕਸ਼ੇਤਰ ਤੋਂ ਕਰਨਾਲ ਬਾਈਪਾਸ ਤੱਕ ਦਾ ਰਸਤਾ ਸੀਲ ਰਹੇਗਾ। PM Modi ਦਾ ਮਿਸ਼ਨ haryana, ਜਿਸ ਦੇ ਲਈ ਅੱਜ kaithal ਦੇ ਵਿੱਚ ਪਹੁੰਚ ਰਹੇ ਨੇ। rally ਲਈ 3.5 ਲੱਖ ਵਰਗ ਫੁੱਟ ਜ਼ਮੀਨ ਲਈ ਗਈ ਹੈ। ਵਿਸ਼ਾਲ rally ਹੋਵੇਗੀ। ਲੋਕ ਸਭਾ ਚੋਣਾਂ 'ਚ ਜਿੱਤ ਤੋਂ ਬਾਅਦ ਪਹਿਲੀ ਵਾਰ ਆ ਰਹੇ ਨੇ narendra modi haryana ਦੇ ਵਿੱਚ।